ਹਾਂਜੀ ਪਿਆਰੇ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਜਾਨਵਰ ਦਿਖਾਉਣੇ ਆ ਸੇਲ ਵਾਲੇ। ਇੱਕ ਤਾਂ ਆਹ ਪੰਜ ਕਲਿਆਣ ਘੋੜੀ ਆ, ਬੜੀ ਸੋਹਣੀ ਮਾਰਕਿੰਗ ਦੀ ਸੂਈ ਹੋਈ ਘੋੜੀ ਆ ਇਹ, ਤੇ ਮਗਰ ਇਹਦੇ ਵਛੇਰਾ ਗਾ। ਕੱਦ ਕਾਠ ਵੀ ਸੋਹਣਾ ਤੇ ਬਾਡੀ ਦੀ ਬੜੀ ਖੁੱਲੀ ਆ ਇਹ। ਦੂਜੀ ਮਿੱਤਰੋ ਆਹ ਮਹੂਆ ਰੰਗ ਦੀ ਵਛੇਰੀ ਆ, ਕੱਲੇ ਮੱਥੇ ਪਟੇ ਦੀ। ਇਹ ਵਛੇਰੀ ਵੀ ਬਣਤਰਾਂ ਦੀ ਬੜੀ ਚੰਗੀ ਆ, ਬਾਲ ਭੌਰੀਆਂ ਦੀ ਵਛੇਰੀ ਬਿਲਕੁਲ ਸਾਫ਼ ਆ। ਪੰਦਰਾਂ ਮਹੀਨੇ ਇਹਦੀ ਉਮਰ ਆ ਤੇ ਕੱਦ ਆ ਜਿਹੜਾ ਇਹਦਾ ਉਨਾਹਠ ਇੰਚ ਤੋਂ ਹਾਈਟ ਮਾੜੀ ਮੋਟੀ ਘੱਟ ਆ। ਦੇਵਲੀ ਬਲੱਡ ਲਾਈਨ ਦੇ ਵਿੱਚੋਂ ਇਹ ਵਛੇਰੀ। ਮਾਰਕਿੰਗ ਤੁਸੀਂ ਦੇਖੋ, ਮੱਥੇ ਤੇ ਬਹੁਤ ਸੋਹਣਾ ਜਮਾ ਐਨ ਸਿੱਧਾ ਸਟਰੇਟ ਪਟਾ ਗਾ, ਕੰਨ ਛੋਟਾ ਤੇ ਕੁੰਡੀ ਵਾਲਾ, ਤੇ ਮੇਘਦੂਤ ਘੋੜੇ ਦੀ ਬੱਚੀ ਆ ਇਹ ਦੇਵਲੀ ਬਲੱਡ ਲਾਈਨ ਦੇ ਵਿੱਚੋਂ। ਤੇ ਇਹਦੀ ਮਾਂ ਵੀ ਤਰੇਹਠ ਇੰਚ ਹਾਈਟ ਦੀ ਮੱਥੇ ਫੁੱਲ ਦੀ ਕਾਲੀ ਘੋੜੀ ਆ ਦੋਸਤੋ। ਸੋ ਜਿਹੜੇ ਹਿਸਾਬ ਨਾਲ ਇਹਦਾ ਖਾਨਦਾਨ ਚੰਗਾ ਗਾ, ਹਾਈਟ ਵੀ ਵਛੇਰੀ ਸੋਹਣੀ ਕਰੂ ਤੇ ਮਜ਼ਬੂਤੀ ਤਾਂ ਤੁਸੀਂ ਨਿਗਾਹ ਮਾਰ ਹੀ ਲਓ, ਬਾਡੀ ਬੂਡੀ ਖੁੱਲੀ ਬਣਾਊਗੀ ਵਛੇਰੀ। ਤੇ ਦੂਜੀ ਘੋੜੀ ਜਿਹੜੀ ਮੈਂ ਤੁਹਾਨੂੰ ਆਹ ਦੱਸੀ ਆ ਗਈ ਪੰਜ ਕਲਿਆਣੀ, ਇਹਦੀ ਉਮਰ ਦੋਸਤੋ ਤਕਰੀਬਨ ਛੇ ਸਾਲ ਆ, ਕੱਦ ਇਹਦਾ ਕਾਟੋਂ ਬਾਹਰ ਆ। ਇਹਦੇ ਮਗਰ ਜਿਹੜਾ ਵਛੇਰਾ ਗਾ ਇਹ ਬਾਈ ਦਿਨਾਂ ਦਾ ਹੋ ਗਿਆ। ਇਹ ਵਛੇਰਾ ਮਿੱਤਰੋ ਜੁੱਧਵੀਰ ਘੋੜੇ ਦਾ ਬੱਚਾ ਗਾ, ਸ਼ਿਵਰਾਜ ਘੋੜੇ ਦਾ ਪੋਤਾ ਤੇ ਸ਼ੇਖਰੇ ਵਾਲੇ ਰਾਜ ਦਾ ਪੜਪੋਤਾ ਗਾ। ਸੋ ਖਾਨਦਾਨ ਇਸ ਵਛੇਰੇ ਦਾ ਵੀ ਬਹੁਤ ਚੰਗਾ ਗਾ। ਜੇ ਤੁਸੀਂ ਕੱਲਾ ਵਛੇਰਾ ਖਰੀਦਣਾ ਚਾਹੁੰਦੇ ਹੋ ਤਾਂ ਕਸ਼ ਕੱਲਾ ਵਛੇਰਾ ਵੀ ਲੈ ਸਕਦੇ ਹੋ, ਤੇ ਜੇ ਕੱਲੀ ਘੋੜੀ ਲੈਣੀ ਆ ਤਾਂ ਕੱਲੀ ਘੋੜੀ ਵੀ ਖਰੀਦ ਸਕਦੇ ਹੋ। ਸੋ ਜਿਵੇਂ ਵੀ ਤੁਹਾਨੂੰ ਸੂਤ ਲੱਗਦਾ, ਠੀਕ ਲੱਗਦਾ, ਤੁਸੀਂ ਗੱਲਬਾਤ ਕਰ ਸਕਦੇ ਹੋ ਮਿੱਤਰੋ। ਤੇ ਵਛੇਰੇ ਦੇ ਕੱਲਾ ਮੱਥੇ ਫੁੱਲ ਆ। ਸੋ ਬਾਲ ਭੌਰੀਆਂ ਦੇ ਤਿੰਨੇ ਜਾਨਵਰ ਸਾਫ਼ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ, ਘੋੜੀ ਬਾਡੀ ਦੀ ਬੜੀ ਖੁੱਲੀ ਆ, ਮੱਥੇ ਬਹੁਤ ਸੋਹਣਾ ਬਲੇਜ ਆ, ਪਿੱਠ ਪੁੜੇ ਦੀ ਚੰਗੀ ਆ, ਲੈਂਥ ਬੜੀ ਆ ਘੋੜੀ ਦੀ। ਸੋ ਆ ਤੁਸੀਂ ਦੇਖ ਸਕਦੇ ਹੋ ਅੱਗੇ ਤੋਰਾ ਤੂਰਾ ਬਹੁਤ ਸੋਹਣਾ ਤੁਰਦੀ ਆ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ ਘੋੜੀ, ਰੇਵੀਆ ਸੋਹਣਾ ਤੁਰਦੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਵੈਸੇ ਵੀ ਸਾਊ ਸੀਲ ਆ ਘੋੜੀ, ਨਵਾਂ ਹਾਣਾ ਘੋੜੀ ਦਾ। ਸੋ ਜੇ ਤੁਸੀਂ ਇਹ ਸੈੱਟ ਖਰੀਦਣਾ ਤਾਂ ਸੈੱਟ ਖਰੀਦ ਲਿਓ, ਕੱਲਾ ਵਛੇਰਾ ਲੈਣਾ ਵਛੇਰੇ ਬਾਰੇ ਗੱਲ ਕਰ ਲਿਓ, ਜਾਂ ਕੱਲੀ ਘੋੜੀ ਵੀ ਲੈ ਸਕਦੇ ਹੋ। ਤੇ ਆਹ ਵਛੇਰੀ ਦੀ ਵੀ ਮੈਂ ਤੁਹਾਨੂੰ ਗੱਲਬਾਤ ਸਾਰੀ ਦੱਸਤੀ। ਮੇਘਦੂਤ ਘੋੜੇ ਦੀ ਬੱਚੀ ਆ ਇਹ, ਦੇਵਲੀ ਲਾਈਨ ਦੇ ਵਿੱਚੋਂ ਆ, ਪੰਦਰਾਂ ਮਹੀਨੇ ਦੀ ਉਮਰ ਆ ਤੇ ਹਾਈਟ ਉਨਾਹਠ ਇੰਚ ਤੋਂ ਮਾੜੀ ਮੋਟੀ ਘੱਟ ਆ। ਸੋ ਦੋਸਤੋ ਇਹ ਦੋਨੇ ਤਿੰਨੇ ਜਾਨਵਰ ਪਿੰਡ ਆ ਬਾਈ ਦਾ ਤਾਜਪੁਰ। ਤਾਜਪੁਰ ਪਿੰਡ ਰਾਏਕੋਟ ਦੇ ਬਿਲਕੁਲ ਨੇੜੇ ਆ, ਪੰਜ ਛੇ ਕਿਲੋਮੀਟਰ ਦੂਰ ਆ ਉੱਥੋਂ ਰਾਏਕੋਟ ਤੋਂ। ਤੇ ਬਾਈ ਅਮਨਦੀਪ ਦੇ ਕੋਲੇ ਆ ਇਹ ਘੋੜੀ ਤੇ ਵਛੇਰੀ। ਬਾਈ ਦਾ ਨੰਬਰ ਤੁਸੀਂ ਕਰ ਲਓ ਨੋਟ, ਨੜਿਨਵੇਂ ਇੱਕ ਤਰਵੰਜਾ ਪੰਦਰਾਂ ਜ਼ੀਰੋ ਇਕਾਨਵੇਂ। ਦੋਨੇ ਜਾਨਵਰ ਬੜੇ ਸਾਫ ਸੁਥਰੇ ਆ। ਸੂਈ ਹੋਈ ਘੋੜੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਘੋੜੀ ਖਰੀਦ ਸਕਦੇ ਹੋ, ਤੇ ਜੇ ਤੁਹਾਡਾ ਕੋਈ ਚੰਗੀ ਵਛੇਰੀ ਪਾਲਣ ਦਾ ਮਨ ਆ ਵੀ ਜਿਹੜੀ ਤਿਆਰ ਬਰ ਤਿਆਰ ਵਛੇਰੀ ਹੋਵੇ, ਵਧੀਆ ਸਮੀ ਵੀ ਪਲੀ ਵੀ ਵਛੇਰੀ ਹੋਵੇ, ਤਾਂ ਤੁਸੀਂ ਇਸ ਵਛੇਰੀ ਬਾਰੇ ਗੱਲਬਾਤ ਕਰ ਸਕਦੇ ਹੋ। ਭੌਰੀਆਂ ਦੇ ਦੋਨੇ ਤਿੰਨੇ ਜਾਨਵਰ ਸਾਫ਼ ਆ ਮਿੱਤਰੋ। ਤਾਜਪੁਰ ਪਿੰਡ ਆ ਬਾਈ ਦਾ, ਰਾਏਕੋਟ ਦੇ ਨੇੜੇ। ਨਾਂ ਬਾਈ ਦਾ ਅਮਨਦੀਪ ਆ, ਸੰਪਰਕ ਕਰ ਲਿਓ ਵੀਰ ਨੂੰ। ਦੋਨੇ ਤਿੰਨੇ ਜਾਨਵਰ ਚੰਗੇ ਆ ਦੋਸਤੋ।